ਵਿਦੇਸ਼ ਗਏ ਦੋ ਪੰਜਾਬੀ ਨੌਜਵਾਨਾਂ ਨੂੰ ਹੋਈ ਮੌਤ ਦੀ ਸਜ਼ਾ। ਅਮਰੀਕਾ ਵਸਣ ਦਾ ਸੁਪਨਾ ਲੈ ਕੇ ਡੋਂਕੀ ਲਾ ਕੇ ਵਿਦੇਸ਼ ਪਹੁੰਚੇ ਨੌਜਵਾਨਾਂ ਨੂੰ ਏਜੰਟ ਨੇ ਫਸਾਇਆ ਕਤਲ ਦੇ ਮਾਮਲੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹਨਾਂ ਨੌਜਵਾਨਾਂ ਦੀ ਮਦਦ ਹੋ ਸਕੇ ਅਤੇ ਇਹਨਾਂ ਦੋਵੇਂ ਸਕੇ ਭਰਾਵਾਂ ਨੂੰ ਪੰਜਾਬ ਵਾਪਸ ਲਿਜਾਇਆ ਜਾ ਸਕੇ। Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਹੁਣ ਜੋ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ। ਦਰਅਸਲ ਦੋ ਸਕੇ ਭਰਾ ਜੋ ਕਿ ਅਮਰੀਕਾ ਵਸਣ ਦਾ ਸੁਪਨਾ ਲੈ ਕੇ ਵਿਦੇਸ਼ ਪਹੁੰਚਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦੇ ਨਾਲ ਜੋ ਹੁੰਦਾ ਉਹ ਸ਼ਾਇਦ ਕੋਈ ਸੋਚ ਵੀ ਨਹੀਂ ਸਕਦਾ। ਦਰਅਸਲ ਇਹਨਾਂ ਹੁਣ ਦੋ ਸਕੇ ਭਰਾਵਾਂ ਨੂੰ ਮੌਤ ਦੀ ਸਜ਼ਾ ਮਿਲੀ ਹੈ ਵਿਦੇਸ਼ ਦੇ ਵਿੱਚ। ਇੰਡੋਨੇਸ਼ੀਆ ਦੇ ਵਿੱਚ ਇਹਨਾਂ ਦੋਵੇਂ ਸਕੇ ਭਰਾਵਾਂ ਨੂੰ ਮੌਤ ਦੀ ਸਜ਼ਾ ਮਿਲ ਚੁੱਕੀ ਹੈ ਤੇ ਜੇਕਰ ਪੰਜਾਬੀਆਂ ਨੇ ਇਹਨਾਂ ਦੀ ਮਦਦ ਨਾ ਕੀਤੀ, ਪੰਜਾਬ ਸਰਕਾਰ ਨੇ ਇਹਨਾਂ ਦੀ ਮਦਦ ਨਾ ਕੀਤੀ, ਤਾਂ ਸ਼ਾਇਦ ਇਹ ਕਦੇ ਵੀ ਪੰਜਾਬ ਵਾਪਸ ਨਹੀਂ ਪਰਤ ਸਕਣਗੇ। ਦੱਸ ਦਈਏ ਕਿ ਅਮਰੀਕਾ ਵਸਣ ਦਾ ਸੁਪਨਾ ਲੈ ਕੇ ਦੋਵੇਂ ਅੰਮ੍ਰਿਤਸਰ ਦੇ ਇਹ ਪੰਜਾਬੀ ਨੌਜਵਾਨ ਜਿਹੜੇ ਸਨ, ਉਹ ਡੋਂਕੀ ਲਾ ਕੇ ਵਿਦੇਸ਼ ਪਹੁੰਚਦੇ ਨੇ। ਇੰਡੋਨੇਸ਼ੀਆ ਤੋਂ ਇਹਨਾਂ ਨੂੰ ਏਜੰਟ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ। ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਹੈ, ਕੁੱਟਮਾਰ ਵੀ ਹੁੰਦੀ ਹੈ ਅਤੇ ਇਸੇ ਦੌਰਾਨ ਹੱਥੋਂ ਪਾਈ ਵਿਚਕਾਰ ਇੰਡੋਨੇਸ਼ੀਆ ਦੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਏਜੰਟ ਜੋ ਸੀ ਇਹਨਾਂ ਦੋਵੇਂ ਸਕੇ ਭਰਾਵਾਂ ਨੂੰ ਕਤਲ ਦੇ ਮਾਮਲੇ ਦੇ ਵਿੱਚ ਫਸਾ ਦਿੰਦਾ ਹੈ। ਪਰਿਵਾਰ ਵੀ ਹੁਣ ਕੈਮਰੇ ਸਾਹਮਣੇ ਆਇਆ ਹੈ। ਪਰਿਵਾਰ ਦੇ ਵੱਲੋਂ ਏਜੰਟ ਨੂੰ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੈਂਤੀ ਪੈਂਤੀ ਲੱਖ ਲਏ ਸਨ ਏਜੰਟ ਨੇ ਦੋਵੇਂ ਭਰਾਵਾਂ ਦੇ ਕਿ ਅਸੀਂ ਸਹੀ ਤਰੀਕੇ ਇਹਨਾਂ ਨੂੰ ਅਮਰੀਕਾ ਪਹੁੰਚਾ ਦੇਵਾਂਗੇ, ਪਰ ਇੰਡੋਨੇਸ਼ੀਆ ਜਾ ਕੇ ਉਹਨਾਂ ਦੇ ਵੱਲੋਂ ਹੋਰ ਪੈਸਿਆਂ ਦੀ ਮੰਗ ਕੀਤੀ ਜਾਣ ਲੱਗੀ ਅਤੇ ਉਹਨਾਂ ਕਿਹਾ ਕਿ ਜਦੋਂ ਤੱਕ ਤੁਸੀਂ ਪੈਸੇ ਨਹੀਂ ਭੇਜਦੇ ਉਦੋਂ ਤੱਕ ਇਹ ਇੰਡੋਨੇਸ਼ੀਆ ਦੇ ਵਿੱਚ ਹੀ ਰਹਿਣਗੇ ਅਤੇ ਉਦੋਂ ਹੱਥੋਂ ਪਾਈ ਹੁੰਦੀ ਹੈ ਤੇ ਇੰਡੋਨੇਸ਼ੀਆ ਦਾ ਇੱਕ ਨੌਜਵਾਨ ਜੋ ਸੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਇੰਡੋਨੇਸ਼ੀਆ ਦੇ ਨੌਜਵਾਨ ਦੇ ਕਤਲ ਮਾਮਲੇ ਦੇ ਵਿੱਚ ਫਸਾ ਦਿੱਤਾ ਜਾਂਦਾ ਹੈ ਅਤੇ ਹੁਣ ਇੰਡੋਨੇਸ਼ੀਆ ਸਰਕਾਰ ਦੇ ਵੱਲੋਂ ਮੌਤ ਦੀ ਸਜ਼ਾ ਜਿਹੜੀ ਹੈ ਇਹਨਾਂ ਦੋਵੇਂ ਨੌਜਵਾਨਾਂ ਨੂੰ ਸੁਣਾ ਦਿੱਤੀ ਗਈ ਹੈ। ਪਰਿਵਾਰ ਹੁਣ ਪੰਜਾਬ ਸਰਕਾਰ ਦੇ ਕੋਲੋਂ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਨੌਜਵਾਨ ਜਿਹੜੇ ਉਹਨਾਂ ਦੇ ਪੁੱਤ ਨੇ ਉਹ ਬੇਕਸੂਰ ਨੇ ਅਤੇ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਏਜੰਟ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ ਅਤੇ ਉਹਨਾਂ ਦੇ ਪੁੱਤ ਜਿਹੜੇ ਨੇ ਉਹ ਪੰਜਾਬ ਵਾਪਸ ਆ ਸਕਣ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਂ ਕੁਲਦੀਪ ਕੌਰ।
ਤੇ ਬੇਟੇ ਦਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ।
ਕਦੋਂ ਹੋਈ ਤੁਹਾਡੇ ਨਾਲ ਲਾਸਟ ਗੱਲ?
ਮੇਰੀ ਲਾਸਟ ਗੱਲ ਸ਼ਨੀਵਾਰ ਹੋਈ।
ਕੀ ਕਹਿੰਦਾ ਸੀ?
ਇਹ ਉਹ ਕਹਿੰਦਾ ਵੀ ਮੰਮੀ ਅਸੀਂ ਆਉਣ ਡੇ ਹਾਂ, ਇੱਦਾਂ ਸਾਨੂੰ ਮਾਰਦੇ ਕੁੱਟਦੇ ਰਹੇ ਨੇ ਅਤੇ ਅਸੀਂ ਛੁੱਟ ਕੇ ਉੱਥੋਂ ਆ ਗਏ ਹਾਂ।
ਅਤੇ ਅਸੀਂ ਏਅਰਪੋਰਟ ਆ ਗਏ ਹਾਂ ਅਤੇ ਸਾਡੀਆਂ ਟਿਕਟਾਂ ਕਰਾ ਤੀਆਂ। ਅਸੀਂ ਬਸ ਇੰਨੇ ਕੁ ਵਜੇ ਸਵੇਰੇ ਪਹੁੰਚ ਜਾਣਾ ਅਤੇ ਤੁਹਾਨੂੰ ਸਵੇਰੇ ਆ ਕੇ ਮਿਲਾਂਗੇ। ਬਾਅਦ 'ਚ ਉਹਨਾਂ ਨਾਲ ਗੱਲ ਨਹੀਂ ਹੋਈ ਕੋਈ। ਸਾਢੇ ਕੁ ਤਿੰਨ ਦਾ ਟਾਈਮ, ਬਾਅਦ 'ਚ ਫੋਨ ਫਾਨ ਲਾਇਆ, ਕੋਈ ਫੋਨ ਬੈਲ ਜਾਂਦੀ ਸੀ ਅਤੇ ਬਾਅਦ 'ਚ ਗੱਲ ਨਹੀਂ ਕੋਈ ਹੁੰਦੀ, ਨਾ ਫੋਨ ਚੁੱਕਦੇ ਅਤੇ ਨਾ ਮੈਸੇਜ ਵਹਿੰਦੇ। ਮੈਸੇਜ ਮੂਸੇਜ ਵਾਧੂ ਕੀਤੇ, ਨਹੀਂ ਉਹਨਾਂ ਚੁੱਕੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਕੋਲ?
ਹੁਣ ਇਹ ਸਰਕਾਰ ਕੋਲ ਮੰਗ ਕਰਨੇ ਆ ਕਿ ਸਾਡੇ ਪੁੱਤ ਠੀਕ ਠਾਕ ਘਰ ਆ ਜਾਣ।
ਇਹਦੇ ਕੀ ਬੇਟੇ ਦਾ ਕੀ ਨਾਂ ਸੀ?
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਆ। ਗੁਰਮੇਜ ਸਿੰਘ ਮੇਰੇ ਬੇਟਾ ਦਾ ਨਾਮ ਆ, ਅਜੇਪਾਲ ਸਿੰਘ ਮੇਰੇ ਭਣੇਵੇਂ ਦਾ ਨਾਂ ਆ। ਅਤੇ ਇਹ ਦੋਵੇਂ ਬੇਟੇ ਜਿਹੜੇ ਸੀ, ਅਸੀਂ ਗੱਗੋਮਾਹਲ ਦੇ ਰਹਿਣ ਵਾਲਾ, ਉਹ ਬੜਾ ਭਣੇਵਾਂ ਆ, ਉਹ ਮੋਦੇ ਪਿੰਡ ਦੇ ਰਹਿਣ ਵਾਲਾ ਵਾ ਟਾਰੀ ਲਾਗੇ। ਅਤੇ ਦੋਵੇਂ ਬੱਚੇ ਜਿਹੜੇ ਸੀ, ਇਹ ਦ- ਇਹ ਆਪਣਾ ਚਰਨਜੀਤ ਸੋਢੀ ਕੋਈ ਹੈਗਾ ਵਾ ਆਪਣਾ ਏਜੰਟ, ਉਹਦੇ ਨਾਲ ਸਾਡੇ ਆਕਾਸ਼ਦੀਪ ਸਿੰਘ ਮੇਰਾ ਭਣੇਵਾਂ ਆ, ਉਹਦੇ ਨਾਲ ਕੋਈ ਫੇਸਬੁੱਕ 'ਤੇ ਗੱਲ ਥੋੜ੍ਹੀ ਜਿਹੀ ਹੋਈ। ਉਸ ਤੋਂ ਬਾਅਦ ਉਹ ਉਹ ਕਹਿਣ ਲੱਗਾ ਵੀ ਅਸੀਂ ਬਾਹਰ ਅਮਰੀਕਾ ਵਿੱਚ ਘੱਲ, ਉਹਨੇ ਨੰਬਰ ਜਦੋਂ ਵੇਖਿਆ, ਉਹਨੇ ਕਿਹਾ ਬਾਹਰ ਅਮਰੀਕਾ 'ਚ ਅਸੀਂ ਘੱਲਦੇ ਹਾਂ। ਅਤੇ ਉਹਨਾਂ ਨੇ ਕਿਹਾ ਵੀ ਚੱਲ ਘੱਲਦੇ ਤਾਂ ਕਿੰਨੇ ਪੈਸੇ ਲਓਗੇ? ਉਹਨਾਂ ਕਿਹਾ ਅਸੀਂ ਪੈਂਤੀ ਲੱਖ ਰੁਪਈਏ ਲਵਾਂਗੇ ਤਾਂ ਤੁਹਾਨੂੰ ਸਿੱਧਾ ਅਮਰੀਕਾ ਦੇ ਵਿੱਚ ਘੱਲਿਆਂਗੇ। ਅਤੇ ਉਹ ਸਾਡਾ ਜਿਹੜਾ ਆਕਾਸ਼ਦੀਪ ਸਿੰਘ ਭਣੇਵਾਂ, ਉਹ ਤਾਂ ਚਲੋ ਵੀ ਠੀਕ ਠਾਕ ਬੰਦਾ ਲੱਗਦਾ, ਚੱਲ ਕੋਈ ਨਹੀਂ ਭੇਜ ਦਿੰਦੇ ਹਾਂ। ਅਤੇ ਉਹ ਭੇਜਣ ਬਾਵਜੂਦ ਉਹਨੇ ਆਪਣਾ ਦਿੱਲੀ ਤੋਂ ਪੰਜ ਤਰੀਕ ਨੂੰ ਘਰੋਂ ਗਏ ਨੇ ਅਤੇ ਨੌ ਤਰੀਕ ਤੋਂ ਦਿੱਲੀ ਨੂੰ ਟਿਕਟਾਂ ਕਟਾ ਦਿੱਤੀਆਂ ਨੇ। ਅਤੇ ਨੌ ਤਰੀਕ ਤੋਂ ਟਿਕਟਾਂ ਕਟਾਈਆਂ ਅਤੇ ਇੰਡੋਨੇਸ਼ੀਆ ਉਤਰ ਕੇ ਅਗਲੇ ਪਾਸੇ ਕੋਈ ਉਹਨਾਂ ਦਾ ਆਦਮੀ ਬੰਦਿਆਂ ਦਾ ਲੈਣ ਆਇਆ, ਉਹ ਲੈ ਕੇ ਆਪਣੇ ਘਰ ਵਿੱਚ ਜਿੱਥੇ ਉਹਨਾਂ ਖੜ੍ਹਨਾ ਸੀ ਲੈ ਗਏ। ਲੈ ਕੇ ਅਤੇ ਉੱਥੇ ਜਾ ਕੇ ਉਹਨਾਂ ਨੇ ਜਦੋਂ ਵੇਖਿਆ ਤਾਂ ਬੰਦੇ ਪੰਜ ਜਣੇ ਚਾਰ ਜਣੇ ਉੱਥੇ ਬੈਠੇ ਸੀ। ਬਹਿ ਕੇ ਅਤੇ ਇਹਨਾਂ ਸਾਡੇ ਬੰਦਿਆਂ ਦੋਵਾਂ ਨੂੰ ਬੰਨ੍ਹ ਲਿਆ। ਬੰਨ੍ਹ ਕੇ ਅਤੇ ਉਹਨਾਂ ਦੇ ਪੈਸੇ ਜਿਹੜੇ ਖੜ੍ਹੇ ਸੀ ਘਰੋਂ ਪੰਜ ਪੰਜ ਹਜ਼ਾਰ ਡਾਲਰ ਇੱਕ ਜਣੇ ਨੇ, ਉਹ ਦਸ ਹਜ਼ਾਰ ਡਾਲਰ ਅਮਰੀਕਾ ਦਾ, ਉਹ ਉਹਨਾਂ ਨੇ ਖੋਹ ਕੇ ਅਤੇ ਰੱਖ ਲਿਆ, ਖੋਹ ਲਿਆ। ਖੋਹਣ ਤੋਂ ਬਾਅਦ ਇਹਨਾਂ ਕੁੱਟਮਾਰ ਕੀਤੀ ਬੰਦਿਆਂ ਨੂੰ ਬੰਨ੍ਹ ਕੇ, ਰੋਟੀ ਪਾਣੀ ਨਹੀਂ ਦਿੱਤਾ ਕੋਈ ਉਹਨਾਂ ਨੇ। ਅਤੇ ਸਾਨੂੰ ਫੋਨ ਉਹਨਾਂ ਕਰਾਇਆ ਵੀ ਤੁਸੀਂ ਕਹੋ ਘਰ ਵਿੱਚ ਆਪਣੇ ਵੀ ਰੋਟੀ ਪਾਣੀ ਖਾ ਲਿਆ ਵਾ, ਅਸੀਂ ਗਾਂਹ ਚੱਲ ਚੱਲੇ ਹੁਣ ਅਤੇ ਸਾਡੇ ਨਾਲ ਇੱਕ ਵੀਰ ਜਾ ਰਿਹਾ। ਇਸ ਤਰ੍ਹਾਂ ਕਹਿ ਕੇ ਅਤੇ ਉਹਨਾਂ ਨੇ ਫੋਨ ਫਿਰ ਕੀਤਾ ਵੀ ਚਲੋ ਅਸੀਂ, ਮੈਂ ਕਿਹਾ ਠੀਕ ਠਾਕ ਜਾ ਰਿਹਾ, ਆਂਦਾ ਠੀਕ ਠਾਕ ਜਾ ਰਿਹਾ, ਸਾਡੇ ਨਾਲ ਹੀ ਵੀਰ ਇੱਕ ਜਾ ਰਿਹਾ। ਉਹਨਾਂ ਦੇ ਦਬਾਅ ਪੈਣ ਕਰਕੇ ਉਹ ਦ- ਚਾਰ ਪੰਜ ਜਣੇ ਜਿਹੜੇ ਸੀ, ਦਬਾਅ ਪੈਣ ਕਰਕੇ ਉਹਨਾਂ ਬੱਚਿਆਂ ਦਾ, ਅਤੇ ਉਹਨਾਂ ਕਿਹਾ ਵੀ ਮਤਲਬ ਘਰ ਵਿੱਚ ਤੁਸੀਂ ਇਹ ਗੱਲ ਕਹੋ ਵੀ ਅਸੀਂ ਠੀਕ ਠਾਕ ਜਾ ਰਹੇ, ਰੋਟੀ ਪਾਣੀ ਖਾਧਾ ਵਾ। ਉਹ ਦਬਾਅ ਦੇ ਨਾਲ ਵਿਚਾਰਿਆਂ ਉਹਨਾਂ ਕਹਿਣਾ ਪਿਆ, ਮਜਬੂਰ ਹੋਣਾ ਪਿਆ ਉਹਨਾਂ ਨੂੰ ਵੀ ਮੌਤ ਦਾ ਅੱਗੇ ਸਵਾਲ ਜਾਪਣ ਡਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਇੱਕ ਦੋ ਦਿਨ ਇੱਦਾਂ ਕੀਤਾ, ਅਗਲੇ ਦਿਨ ਵੀ ਇੱਦਾਂ ਕੀਤਾ ਵੀ ਸਾਡਾ ਫਿਰ ਮੈਸੇਜ ਕੀਤਾ ਵੀ ਅਸੀਂ ਗਾਂਹ ਜਾ ਰਹੇ ਹਾਂ, ਸਾਡੇ ਨਾਲ ਵੀਰ ਜਾ ਰਿਹਾ ਇੱਕ ਹੋਰ, ਉਹ ਜਿਹੜਾ ਖਾੜਿਆ ਉਹ ਸਿੱਧਾ ਸਾਨੂੰ ਉੱਥੇ ਤਾੜੇਗਾ ਜਾ ਕੇ, ਉਹਦੇ ਨਾਲ ਹੀ ਸਾਡੇ। ਚਲੋ ਤੀਸਰੇ ਦਿਨ ਫਿਰ ਇੱਕ ਵਾਰੀ ਮੈਸੇਜ ਕੀਤਾ ਉਹਨਾਂ ਨੇ ਵੀ ਬੰਦੇ ਸਾ ਤੁਸੀਂ ਆਪਾਂ ਡੈਡੀ ਜੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ। ਮੇਰੇ ਗੁਰਮੇਜ ਸਿੰਘ ਨੇ ਕਿਹਾ ਵੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ ਡੈਡੀ, ਥੋੜ੍ਹਾ ਰਹਿ ਗਿਆ ਸਫ਼ਰ, ਅਤੇ ਡੋਂਗਰ ਦੱਸਤਾ ਵੀ ਇੱਕ ਦਿਨ ਦਾ ਫਸ ਰਹਿ ਗਿਆ, ਭਲਕੇ ਤੁਸੀਂ ਪਹੁੰਚ ਜਾਓਗੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਮੁੰਡਿਆਂ ਨੇ ਦੋਨਾਂ ਨੇ ਸਵੇਰੇ ਆਪਾਂ ਦੱਸਿਆ ਵੀ ਇਹ ਉੱਥੋਂ ਏਅਰਪੋਰਟ ਤੋਂ ਉਹਨਾਂ ਦੇ ਘਰੋਂ ਜਦੋਂ ਵੇਖਿਆ ਵੀ ਉਹ ਡੌਂਗਰ ਜਿਹੜੇ ਪੈਸਿਆਂ ਦੇ ਤੋਂ ਲੜ ਰਹੇ ਲੜ ਰਹੇ ਨੇ, ਪਹਿਲਾਂ ਮੁੰਡਿਆਂ ਨੂੰ ਵਿਚਾਰਿਆਂ ਬੰਨ੍ਹ ਕੁੱਟ ਕੇ ਮਾਰਿਆ ਸੀ ਅਤੇ ਉਹਨਾਂ ਵੇਖਿਆ ਵੀ ਇਹ ਲੜ ਰਹੇ ਨੇ ਆਪੋ 'ਚੋਂ ਦੀ ਪੈਸਿਆਂ ਦੇ, ਪਹਿਲਾਂ ਮੀਟ ਸ਼ਰਾਬ ਉਹਨਾਂ ਖਾਧਾ ਉਹਨਾਂ ਡੌਂਗਰਾਂ ਨੇ ਆਪੋ 'ਚ ਰਲ ਕੇ, ਅਤੇ ਉਹਨਾਂ ਵੇਖਿਆ ਵੀ ਹੁਣ ਮੁੰਡੇ ਆਪਣਾ ਪੈਸੇ ਖੋਹ ਕੇ ਰੱਖ ਲਏ। ਉਹਨਾਂ ਵੇਖਿਆ ਵੀ ਮੁੰਡਿਆਂ ਨੇ ਵੀ ਹੁਣ ਲੜ ਰਹੇ ਨੇ, ਆਪਣਾ ਹੁਣ ਦਾਅ ਲੱਗ ਰਿਹਾ, ਨਹੀਂ ਤੇ ਇਹਨਾਂ ਨੇ ਸਾਡੇ ਕੋਲ ਇੰਡੀਆ ਤੋਂ ਪੈਸੇ ਮੰਗਾ ਲੈਣਗੇ ਬਾਕੀ ਪੈਂਤੀ ਪੈਂਤੀ ਲੱਖ ਰੁਪਈਆ ਅਤੇ ਸਾਨੂੰ ਮਾਰ ਦੇਣਗੇ, ਆਪਾਂ ਹੋਵੇ ਨਾ, ਅਤੇ ਹੁਣ ਪਲਾਨ ਸਾਡਾ ਬਣਿਆ ਤਾਂ ਅਸੀਂ ਹੁਣ ਨਿਕਲ ਜਾਈਏ ਇੱਥੋਂ। ਉਹ ਨਿਕਲਣ ਦੇ ਬਾਵਜੂਦ ਸਾਡੇ ਮੁੰਡੇ ਦੋਵੇਂ ਜਿਹੜੇ ਸੀ ਉਹ ਏਅਰਪੋਰਟ ਬਾਲੀ ਏਅਰਪੋਰਟ ਪੈਂਦੀ ਹੈ, ਉੱਥੇ ਆ ਕੇ ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਫੋਨ ਕੀਤਾ, ਆਪਣੇ ਕਾਸ਼ਦੀਪ ਸਿੰਘ ਨੂੰ ਫੋਨ ਕੀਤਾ ਵੀ ਸਾਡੀ ਟਿਕਟ ਵਾਪਸੀ ਜਲਦੀ ਤੋਂ ਜਲਦੀ ਕੀਤੀ ਜਾਵੇ, ਇੱਥੇ ਸਾਨੂੰ ਬਹੁਤ ਖਤਰਾ ਬੰਨ੍ਹ ਕੇ ਰੱਖਿਆ ਗਿਆ, ਸਾਨੂੰ ਗਲਤ ਫੋਨ ਕਰਾਉਂਦੇ ਰਹੇ ਤੁਹਾਨੂੰ ਵੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ, ਉੱਥੇ ਪਹੁੰਚ ਚੱਲੇ ਹਾਂ, ਪਰ ਸਾਨੂੰ ਉੱਥੇ ਘਰ ਵਿੱਚ ਬੱਧਾ ਸੀ, ਉਹ ਚੌਵਾਂ ਪੰਜਾਂ ਜਣਿਆਂ ਕੁੱਟਿਆ ਸੀ, ਉਹ ਸ਼ਰਾਬ ਪੀਣ ਆਪੇ ਲੜ ਪਏ ਆਪੇ ਪੈਸਿਆਂ ਦੇ ਉੱਤੇ ਆਪੋ ਦੀ, ਅਤੇ ਇਸ ਕਰਕੇ ਅਸੀਂ ਏਅਰਪੋਰਟ ਸਾਡੀ ਟਿਕਟ ਵਾਪਸੀ ਕੀਤੀ ਜਾਵੇ। ਮੇਰਾ ਭਣੇਵਾਂ ਜਿਹੜਾ ਸੀ ਅਜੇ ਆਪਣਾ ਕਾਸ਼ਦੀਪ ਸਿੰਘ, ਉਹਨੇ ਟਿਕਟ ਵਾਪਸੀ ਕਰਾ ਦਿੱਤੀ। ਵਾਪਸੀ ਟਿਕਟ ਹੋਣ ਬਾਵਜੂਦ ਉੱਥੇ ਤਿੰਨ ਚਾਰ ਘੰਟੇ ਸਾਡੇ ਨਾਲ ਗੱਲ ਹੁੰਦੀ ਰਹੀ ਉਹਨਾਂ ਦੀ, ਅਤੇ ਟਿਕਟ ਉਹਨਾਂ ਦੀ ਕੋਈ ਸਾਢੇ ਕੁ ਨੌ ਵਜੇ ਦੀ ਸ਼ਾਮ ਦੀ ਸੀ, ਅਤੇ ਸਾਰਾ ਦਿਨ ਉੱਥੇ ਬਹਿ ਰਹੇ ਅਤੇ ਉਹਨਾਂ ਦੀ ਸਾਡੇ ਨਾਲ ਗੱਲ ਹੁੰਦੀ ਰਹੀ ਵੀ ਮੈਸੇਜ ਚੱਲਦੇ, ਫੋਨ ਚੱਲਦੇ ਰਹੇ। ਉਹ ਕਹਿ ਰਹੇ ਠੀਕ ਠਾਕ, ਹੁਣ ਸਾਡੇ ਕੋਲ ਪੈਸੇ ਹੈ ਨਹੀਂ ਕਿ ਰੋਟੀ ਵੀ ਸਾਡੇ ਕੋਲ ਖਾਣ ਲਈ ਕੋਈ ਹੈ ਨਹੀਂ ਗੀ, ਭੁੱਖੇ ਹਾਂ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੱਦਾਂ ਦਾ ਸਾਰ ਲਓ ਤੁਸੀਂ, ਕੱਲ੍ਹ ਨੂੰ ਤੁਸੀਂ ਦਿੱਲੀ ਤੁਸੀਂ ਪਹੁੰਚ ਜਾਓਗੇ ਅਤੇ ਕੋਈ ਨਹੀਂ ਤੁਹਾਨੂੰ ਅੱਗੋਂ ਲੈ ਜਾਵਾਂਗੇ ਆਣ ਕੇ। ਅਤੇ ਉਸ ਤੋਂ ਵਿਚਾਰੇ ਭੁੱਖੇ ਭਾਣੇ ਉੱਥੇ ਬਹਿ ਰਹੇ, ਅਤੇ ਉਸ ਮੁੜ ਕੇ ਸਾਨੂੰ ਫੋਨ ਕਹਿ ਰਿਹਾ ਵੀ ਅੱਜ ਹੁਣ ਸਾਡੀ ਐਂਟਰੀ ਹੋਣ ਦਾ ਟਾਈਮ ਹੋ ਗਿਆ, ਅਸੀਂ ਐਂਟਰ ਹੋ ਜਾਂਗੇ ਅਤੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਜਹਾਜ਼ ਵਿੱਚ ਬਹਿ ਕੇ ਫੋਨ ਕਰਾਂਗੇ। ਉਹ ਜਦੋਂ ਐਂਟਰ ਹੋ ਗਏ ਤਾਂ ਉਸ ਅਸੀਂ ਫੋਨ ਲਾਉਣੇ ਸ਼ੁਰੂ ਕਰਤੇ ਵੀ ਸ਼ਾਇਦ ਸਾਡੇ ਬੱਚੇ ਸਾਡੇ ਬੈਠੇ ਨਹੀਂ, ਵੇਖੀ ਪੁੱਛੀਏ। ਉਹਨਾਂ ਦਾ ਫੋਨ ਚੱਲ ਰਿਹਾ ਸੀ ਅਤੇ ਮੈਸੇਜ ਚੱਲ ਰਹੇ ਸੀ, ਉਹਨਾਂ ਨੇ ਕੋਈ ਵੀ ਸਾਨੂੰ ਜਵਾਬ ਨਹੀਂ ਦਿੱਤਾ ਅਤੇ ਫੋਨ ਚੱਲ ਰਿਹਾ ਸੀ। ਉਸ ਤੋਂ ਬਾਅਦ ਅਸੀਂ ਫਿਰ ਵੇਖਿਆ, ਵੇਟ ਕੀਤੀ ਪੰਜ ਸੱਤ ਘੰਟੇ, ਬੰਦੇ ਸਾਡੇ ਕਿਉਂ ਨਹੀਂ ਚੜ੍ਹੇ, ਫੋਨ ਚੱਲ ਰਿਹਾ, ਸਾਨੂੰ ਸ਼ੱਕ ਪੈ ਗਿਆ ਉਹਨਾਂ ਡੋਂਗਰਾਂ ਨੇ ਬੰਦੇ ਫਿਰ ਹੱਥ ਵਿੱਚ ਆ ਗਏ ਨੇ, ਅਤੇ ਜਾਂ ਫਿਰ ਪੁਲਿਸ ਨੂੰ ਉਹਨਾਂ ਨੂੰ ਕੰਪਲੇਂਟ ਕਰ ਦਿੱਤੀ ਆ ਅਤੇ ਆਪ ਆਪਣੀ ਲੜਾਈ ਹੋ ਗਈ ਉਹਨਾਂ ਦੀ, ਤਦ ਕਰਕੇ ਹੱਥ 'ਚ ਆ ਗਿਆ। ਪਰ ਉਹਨਾਂ ਡ ਉਹਨਾਂ ਨੇ ਵਿਚਾਰੇ ਵਿਚਾਰਿਆਂ ਨੇ ਚਲੋ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਮਤਲਬ ਮੈਂ ਕਿਸੇ ਵੀਰ ਭਰਾ ਦੇ ਨਾਲ ਵਿਚਾਰੇ ਨਾਲ ਬੇਨਤੀ ਕੀਤੀ ਵੀ ਵੇਖੋ ਯਾਰ ਕੋਈ ਮੇਰਾ ਤਰਲਾ ਕਰੋ ਵੀ ਕੋਈ ਇੱਥੇ ਇਸ ਆਪਣੇ ਇਸ ਜਹਾਜ਼ ਦੀ ਫਲੈਟ 'ਤੇ ਕੋਈ ਬੰਦਾ ਸਾਡਾ ਇਸ ਟਿਕਟ ਵਾਲਾ ਚੜ੍ਹਿਆ ਨਹੀਂ ਚੜ੍ਹਿਆ। ਉਹ ਮੁੰਡਿਆਂ ਨੇ ਵਿਚਾਰਿਆਂ ਨੇ ਕੋਈ ਮੋਬਾਇਲ 'ਤੇ ਵੇਖਿਆ ਵੀ ਉਹਨਾਂ ਪੁੱਛ ਗਿੱਛ ਕੀਤੀ, ਉਹਨਾਂ ਕਿਹਾ ਵੀ ਨਹੀਂ, ਇਹ ਇਸ ਟਿਕਟ ਵਾਲਾ ਬੰਦਾ ਇੱਥੇ ਨਹੀਂ ਕੋਈ ਏਅਰਪੋਰਟ 'ਤੇ ਚੜ੍ਹ ਕੇ ਅਤੇ ਇੱਥੇ ਦਿੱਲੀ ਤੱਕ ਨਹੀਂ ਆਇਆ। ਫਿਰ ਅਸੀਂ ਚਲੋ ਸਹਿਜ ਸਹਿਜ ਵੇਂਹਦੇ ਰਹੇ ਅਤੇ ਇੱਕ ਦੋ ਦਿਨ ਲੱਗਾ, ਫਿਰ ਉੱਥੋਂ ਵੀਡੀਓ ਆਉਣ ਡਿਆ ਪਈਆਂ ਵੀ ਤੁਹਾਡੇ ਬੰਦੇ ਜਿਹੜੇ ਮੁੰਡੇ ਦੋ ਗ੍ਰਿਫਤਾਰ ਹੋ ਗਏ ਨਾ, ਕਤਲ ਕੀਤਾ ਵਾ ਅਤੇ ਕਤਲ ਕਰਨ ਦੇ ਵਿੱਚ ਫੜੇ ਗਏ ਨੇ। ਪਰ ਸਾ ਕਤਲ ਇਹਨਾਂ ਕੀ ਕਰਨਾ ਵਿਚਾਰਿਆਂ ਨੇ, ਤਾਂ ਆਪ ਜਾਨ ਬਚਾ ਕੇ ਭੱਜੇ ਉਹ ਡੋਂਗਰਾਂ ਦੇ ਕੋਲੋਂ ਡਰ ਕੇ ਬਚ ਕੇ। ਉਹ ਇੱਕ ਸ਼ਨੀ ਇੱਕ ਸ਼ਨੀ ਕੁਮਾਰ ਦਾ ਨਾਮ ਆ, ਉਹ ਆਪਣਾ ਹੁਸ਼ਿਆਰਪੁਰ 'ਤੇ ਰਹਿਣਾ ਸ਼ਨੀ ਕੁਮਾਰ ਆ, ਉਹਦੀ ਇੱਥੇ ਵੀ ਬਹੁਤ ਅੱਗੇ ਪਰਚੇ ਹੋ ਚੁੱਕੇ ਨੇ। ਉਹਦੇ ਘਰੋਂ ਡੇਢ ਕਰੋੜ ਰੁਪਈਆ ਦੱਸਦੇ ਫੜਿਆ ਗਿਆ ਵਾ। ਉਹ ਡੇਢ ਕਰੋੜ ਹੀ ਫੜੇ ਕਰਕੇ ਉਹ ਆਪ ਫਲੋਰ ਆ ਉਹਦੇ ਇੰਡੋਨੇਸ਼ੀਆ ਵਿੱਚ, ਉਹਦਾ ਪਿਓ ਅਤੇ ਉਹਦੀ ਜਿਹੜੀ ਘਰ ਵਾਲੀ ਆਪਣੀ ਨਹੁੰ ਸਹੁਰਾ ਦੋਵੇਂ ਉਹ ਪੁਲਿਸ ਦੀ ਗ੍ਰਿਫਤਾਰੀ ਵਿੱਚ ਆ। ਅਤੇ ਉਹ ਜਵਾਨ ਉੱਧਰ ਆਪਣੇ ਇੰਡੋਨੇਸ਼ੀਆ ਦੇ ਵਿੱਚ ਆਪਣੇ ਨਜ਼ਾਰੇ ਲੈ ਰਿਹਾ, ਪੈਸੇ ਲੁੱਟ ਲੁੱਟ ਕੇ ਲੋਕਾਂ ਕੋਲ, ਬੰਦੇ ਮਾਰ ਮਾਰ ਕੇ ਲੋਕਾਂ ਕੋਲ, ਡੌਂਕਰਾਂ ਨਾਲ ਰਲ ਕੇ ਅਤੇ ਏਜੰਟਾਂ ਨਾਲ ਰਲ ਕੇ ਇਹ ਧੋਖਾਧੜੀ ਕਰ ਰਹੇ ਨੇ। ਇਹਨਾਂ ਦੇ ਕੋਈ ਮੈਂ ਸਰਕਾਰ ਵੱਲੋਂ ਇਹ ਕਹਿੰਦਾ ਵਾਂ ਵੀ ਜਲਦ ਤੋਂ ਜਲਦ, ਪਹਿਲੀ ਤਾਂ ਗੱਲ ਸਾਡੀ ਇਹ ਹੈ ਵੀ ਬੱਚਿਆਂ ਦੀ ਸਾਡੀਆਂ ਵੀਡੀਓ ਬਹੁਤ ਆ ਰਹੀਆਂ, ਫਾਂਸੀ ਹੋ ਚੁੱਕੀ ਆ, ਫਲਾਣ ਹੋ ਚੁੱਕਾ ਵਾ, ਇਹਨਾਂ 'ਤੇ ਕੋਈ ਕਾਰਵਾਈ ਕੀਤੀ ਜਾਵੇ, ਇਹਨਾਂ ਏਜੰਟਾਂ 'ਤੇ ਕੀਤੀ ਜਾਵੇ, ਸਰਕਾਰਾਂ ਸਾਡੇ ਬੱਚਿਆਂ ਨੂੰ ਘਰੋਂ ਜਲਦੀ ਜਲਦੀ ਪਹੁੰਚਾਉਣ। ਇਹ ਮੋਦੀ ਸਾਹਿਬ ਦੇ ਗਾੜੀ ਬੇਨਤੀ ਕੀਤੀ ਜਾਂਦੀ ਹੈ, ਸੀ ਐਮ ਦੇ ਸਾਹਿਬ ਦੀ ਬੇਨਤੀ ਭਗਵੰਤ ਮਾਨ ਦੇ ਕੀਤੀ ਜਾਂਦੀ ਹੈ ਵੀ ਇਹਨਾਂ ਦਾ ਕੋਈ ਮੁੱਦਾ ਉਠਾਉਣ ਅਤੇ ਸਾਡੀ ਉਹਨਾਂ ਸਰਕਾਰਾਂ ਤੱਕ ਆਵਾਜ਼ ਉਠਾਉਣ ਆਪਣੀ ਅਤੇ ਸਾਡੇ ਬੱਚੇ ਸਹੀ ਸਲਾਮਤ ਘਰ ਪਹੁੰਚਾਉਣ।
ਹੋਰ ਵੀ ਮੇਰੇ ਵੀਰਾਂ ਗਾੜੀ, ਪ੍ਰਾਈਵੇਟ ਵੀਰਾਂ ਗਾੜੀ ਵੀ ਬੇਨਤੀ ਆ ਵੀ ਜਿੰਨੀ ਹੈਲਪ ਹੋਵੇ ਸਾਡੀ ਕਰਨ ਤੇ ਸਾਡੇ ਜਲਦੀ ਤੋਂ ਜਲਦੀ ਬੱਚੇ ਘਰ ਪਹੁੰਚਾਉਣ। ਬਹੁਤ ਪਰੇਸ਼ਾਨੀ ਆ, ਬਹੁਤ ਤੰਗ ਆ ਅਸੀਂ, ਰੋਟੀ ਪਾਣੀ ਛੱਡਿਆ।
ਕਿੰਨੇ ਕੁ ਪੈਸੇ ਲਾ ਕੇ ਭੇਜਿਆ ਸੀ ਜੀ?
ਅਸੀਂ ਜੀ ਪੈਂਤੀ ਲੱਖ ਰੁਪਈਆ ਇੱਕ ਬੱਚੇ ਦਾ ਲਾਉਣਾ ਸੀ ਤੇ ਪੈਸੇ ਲੈ ਗਏ ਸੀ ਪੰਜ ਪੰਜ ਹਜ਼ਾਰ ਡਾਲਰ ਲੈ ਕੇ ਗਏ ਸੀ।
ਠੀਕ, ਕਿੰਨੇ ਪੈਸੇ ਲੈ ਗਏ ਹਲੇ?
ਪੰਜ ਹਜ਼ਾਰ ਉਹ ਮੁੰਡਾ, ਪੰਜ ਹਜ਼ਾਰ, ਦਸ ਹਜ਼ਾਰ ਡਾਲਰ ਨਾਲ ਖੜ੍ਹਿਆ ਜਿਹੜਾ ਨੇ ਖੋਹ ਲਿਆ। ਖੋਹ ਕੇ ਤੇ ਉੱਥੇ ਉਹਨਾਂ ਨੇ ਵਿਚਾਰਿਆਂ ਨੇ ਰੋਟੀ ਪਾਣੀ ਨਹੀਂ ਦਿੱਤਾ ਤੇ ਪੈਸੇ ਵੰਡਣ ਤੋਂ ਉਹਨਾਂ ਦੀ ਲੜਾਈ ਹੋ ਗਈ। ਇਹਨਾਂ ਦਾ ਫਿਰ ਦਾਅ ਲੱਗ ਗਿਆ, ਉਸ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਏਅਰਪੋਰਟ 'ਤੇ ਆਣ ਕੇ ਵਿਚਾਰੇ ਕਾਬੂ ਆ ਗਏ। ਉਹ ਜਾਂ ਤੇ ਕੀ ਬਣਿਆ ਉਹ ਤੇ ਮਹਾਰਾਜ ਜਾਣਦਾ, ਸਾਨੂੰ ਨਹੀਂ ਪਤਾ।
ਠੀਕ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.